ਇਹ ਰੋੜੀ ਤੋਂ ਸੂਰਤੀਆ ਰੋਡ ਤੇ ਇੱਥੇ 2-3 ਦਿਨ ਜੋ ਬੈਰੀਗੇਟ ਲਗਾ ਕੇ ਨਾਕੇ ਲਗਾਏ ਗਏ ਸੀ, ਵਧੀਆ ਸਖਤਾਈ ਹੋ ਗਈ ਸੀ, ਚਿੱਟਾ ਨਸ਼ਾ ਜੋ ਕੰਟਰੋਲ ਦੇ ਵਿੱਚ ਹੋਇਆ ਸੀ। ਪਰ ਅੱਜ ਜੋ ਬੈਰੀਗੇਟਸ ਨੇ, ਇਸ ਸਾਈਡ ਤੇ ਇੱਕ ਡੇਰਾ ਬਣਿਆ ਹੋਇਆ, ਉਧਰ ਪਏ ਨੇ। ਲਗਭਗ 3 ਦਿਨ ਹੋ ਗਏ ਇੱਥੇ ਜਿਹੜਾ ਪੁਲਿਸ ਜਵਾਨ ਲਗਾਏ ਸੀ ਡਿਊਟੀ ਵਾਲੇ, ਉਹ ਡਿਊਟੀ ਦੇਣ ਨਹੀਂ ਆ ਰਹੇ। ਪਤਾ ਨਹੀਂ ਕੀ ਗੱਲ ਹੈ। 2-4 ਦਿਨ ਡਿਊਟੀ ਲਗਾਈ, ਉਸ ਤੋਂ ਬਾਅਦ ਬੰਦ। ਬਿਲਕੁਲ ਉਸੇ ਤਰ੍ਹਾਂ ਦੁਬਾਰਾ ਫੇਰ ਜੋ ਕਿੱਥੇ?
ਉੱਥੇ ਲਾਈ ਜਾਂਦੇ ਨੇ।
ਕਿੰਨੇ ਕੁ?
ਚਾਰ ਪੰਜ।
ਦੇਖ ਸਕਦੇ ਹੋ, ਜੋ ਚਿੱਟੇ ਵਾਲੇ ਹੈ, ਉਹ ਹੁਣ ਵੀ ਰੋਡ ਦੇ ਉੱਤੇ ਚਿੱਟਾ ਲਗਾ ਰਹੇ ਨੇ। ਦੇਖ ਸਕਦੇ ਹੋ, ਜੋ ਬੰਦੇ ਟੀਕਾ ਲਗਾ ਰਹੇ ਨੇ, ਹਜੇ ਵੀ ਇੱਥੇ ਰੋੜੀ ਦੇ ਵਿੱਚ ਜੋ ਚਿੱਟਾ ਹੈ, ਆਮ ਚੱਲ ਰਿਹਾ ਹੈ। ਓ ਇੱਧਰ ਮੁਰੇ ਹੋ ਓਏ। ਦੇਖ ਸਕਦੇ ਹੋ ਤੁਸੀਂ, ਜੋ ਚਿੱਟਾ ਲਾਉਣ ਵਾਲੇ ਨੇ ਹਜੇ ਵੀ ਮੂੰਹ ਬੰਨ੍ਹ ਲਏ ਤੇ ਮੋਟਰਸਾਈਕਲ ਲੈ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਜੇ ਪੁਲਿਸ ਕਹਿੰਦੀ ਹੈ ਵੀ ਅਸੀਂ ਜੋ ਰੋੜੀ ਦੇ ਵਿੱਚ ਚਿੱਟੇ ਵਾਲੇ ਬੰਦ ਕਰਤੇ। ਦੇਖੋ ਕਿਸ ਤਰ੍ਹਾਂ ਬੇਖੌਫ ਨਸ਼ਾ ਹੈ ਜੋ ਇੱਥੇ ਕੀਤਾ ਜਾ ਰਿਹਾ। ਟੀਕਾ ਲਗਾ ਰਹੇ ਸੀਗੇ ਤੇ ਜਦੋਂ ਉਹਨਾਂ ਦੀ ਵੀਡੀਓ ਬਣੀ ਤੇ ਇਹ ਭੱਜ ਗਏ।